ਇਸ ਕੇਸ ਦੇ ਵਿੱਚ ਜਿਹੜਾ ਮੇਨ ਵਿਕਟਮ ਹੈ ਜਸਪ੍ਰੀਤ ਸਿੰਘ, ਉਹਦੇ ਬਿਆਨ ਜਿਹੜੇ ਹੈਗੇ ਪੁਲਿਸ ਨੇ ਨਹੀਂ ਲਏ। ਵਿੱਚ ਉਹ ਬਿਆਨ ਦੇਣ ਦੇ ਕਾਬਲ ਵੀ ਹੋ ਗਿਆ ਸੀ, ਬਟ ਕੱਲ੍ਹ ਜਿਹੜਾ ਹੈਗਾ ਅਨਫੋਰਚੂਨੇਟਲੀ ਦੁਬਾਰਾ ਮੁੰਡਾ ਜਿਹੜਾ ਹੈਗਾ ਸੀਰੀਅਸ ਹੋ ਗਿਆ, ਕਿਉਂਕਿ ਉਹਦੇ ਪੇਟ ਦੇ ਵਿੱਚ ਗੋਲੀ ਲੱਗੀ ਹੈ। ਨੌ ਐਮ ਐਮ ਦੇ ਜਿਹੜੇ ਵੈਪਨ ਤੋਂ ਉਹਦੇ ਗੋਲੀ ਮਾਰੀ ਗਈ ਹੈ। ਗੁਰਦੇਵ ਸਿੰਘ ਜਿਹੜਾ ਹੈਗਾ ਨਿਹੰਗ ਉੱਤੇ ਜਿਹੜਾ ਐਲੀਗੇਸ਼ਨ
ਇਹ ਨੌਂ ਐਮ ਪਿਸਟਲ ਜਾਂ ਨੌਂ ਐਮ
ਏਜ ਕਿੰਨੀ ਆ ਮੁੰਡੇ ਦੀ ਜਿਹਦੇ ਗੋਲੀ ਵੱਜੀ?
ਨੌ ਐਮ ਐਮ ਜਿਹੜਾ ਜੀ ਮੋਸਟਲੀ ਪਿਸਟਲ ਹੀ ਹੈ ਜੀ, ਜਾਂ ਕਾ ਜਾਂ ਕਾਰਬਾਈਨ ਹੁੰਦੀ ਹੈ ਜਾਂ ਪਿਸਟਲ ਹੈ।
ਹੂੰ ਪਿਸਟਲ ਹੀ ਆ। ਹਾਂ ਹਾਂ,
ਉਮਰ ਕਿੰਨੀ ਮੁੰਡੇ ਦੀ ਜਿਹਦੇ ਗੋਲੀ ਵੱਜੀ?
ਪਿਸਟਲ ਤੋਂ ਜਿਹੜੀ ਗੋਲੀ ਚੱਲ ਹੈ ਜੀ, ਵੀਹ ਇੱਕੀ ਸਾਲ ਦੀ ਏਜ ਹੈ ਜੀ ਲੜਕੇ ਦੀ,
ਕਿੰਨੀ ਏਜ ਹੈ ਮੁੰਡੇ ਦੀ, ਉਮਰ ਜਿਹਦੀ ਗੋਲੀ ਵੱਜੀ?
ਇਹ ਵੱਡਾ ਜੀ ਨਾ।
ਇਹ ਤੋਂ ਵੱਡਾ ਜੀ
ਇਹ ਮਾਰੀ ਕਿੰਨੇ ਆ ਗੋਲੀ, ਕਿੰਨੇ ਮਾਰੀ ਹੈ ਜੀ?
ਉਹਨਾਂ ਨੇ ਨਿਹੰਗ ਸਿੰਘਾਂ ਵਿੱਚੋਂ ਹੀ ਮਾਰੀ ਹਨ, ਮਾਰੇ ਹਨ।
ਇਹ ਨਿਹੰਗ ਸਿੰਘ ਆ ਬੰਦੇ ਜਿਹੜੇ?
ਹਾਂਜੀ। ਨਿਹੰਗ ਸਿੰਘ।
ਨਿਹੰਗ ਸਿੰਘ। ਦੇਖੋ, ਜਿਹੜਾ ਸਾਡਾ ਮੇਨ ਸਵਾਲ ਹੈ ਉਹ ਹੈ ਕਿ ਨੌ ਐਮ ਐਮ ਦਾ ਜਿਹੜਾ ਪਿਸਟਲ ਹੈ ਨਾ, ਇਹ ਪ੍ਰੋਹਿਬਿਟਡ ਬੋਰ ਹੈ ਐਸ ਪਰ ਆਰਮਸ ਐਕਟ ਜਿਹੜਾ ਕਿ ਸਿਵਲੀਅਨ ਨੂੰ ਨਹੀਂ ਮਿਲ ਸਕਦਾ।
ਉਹ ਤਾਂ ਐਨ ਪੀ ਪਰਮਿਟ ਹੁੰਦਾ ਕਈ ਵਾਰੀ, ਇਹ ਐਨ ਪੀ ਪਰਮਿਟ ਹੋਵੇ ਤਾਂ ਉਹ ਕਿਲੇ ਤੋਂ।
ਪਰਮਿਟ ਤੋਂ ਬਾਅਦ ਜਿਹੜਾ ਹੈਗਾ ਨਾਨ ਪ੍ਰੋਹਿਬਿਟਡ ਜਿਹੜਾ ਬੇਸਿਕਲੀ ਵੈਪਨ ਹੈ, ਉਹਦਾ ਬਹੁਤ ਕੰਡੀਸ਼ਨਸ ਨੇ ਜਿ- ਜਿੱਥੇ ਮਿਲਦਾ, ਆਮ ਨਹੀਂ ਮਿਲਦਾ ਇਹ ਵਾਲਾ ਵੈਪਨ। ਜੇ ਨਿਹੰਗਾ ਕਿਸੇ ਨਿਹੰਗ ਨੂੰ ਇਹ ਵੈਪਨ ਮਿਲਿਆ ਨੌ ਐਮ ਐਮ ਦਾ, ਜੇ ਲਾਇਸੈਂਸੀ ਹੈ, ਜੇ ਲਾਇਸੈਂਸੀ ਹੈ, ਹੰਡਰਡ ਪਰਸੈਂਟ ਚਾਂਸਸ ਹੈ ਕਿ ਜਿਹੜਾ ਹੈਗਾ ਇਲੀਗਲ ਵੈਪਨ ਹੋਏਗਾ ਇਹ ਵਾਲਾ। ਤੇ ਜੇ ਨੌ ਐਮ ਐਮ ਦਾ ਪਿਸਟਲ ਕਿਸੇ ਦੇ ਕੋਲ ਹੈਗਾ ਤੇ ਕੀ ਰੀਜ਼ਨ ਹੈ, ਪ੍ਰਸ਼ਾਸਨ ਦੱਸੂਗਾ ਕਿ ਵੀ ਉਹਨੂੰ ਜਿਹੜਾ ਹੈਗਾ ਗ੍ਰਾਂਟ ਕੀਤਾ ਗਿਆ? ਕਿਉਂਕਿ ਇਹ ਜਿਹੜਾ ਸਿਰਫ ਰਿਟਾਇਰਡ ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਜਿਹੜੇ ਫੌਜ ਚੋਂ ਜਿਹੜੇ ਬੰਦੇ ਆਉਂਦੇ, ਜਿਹਨਾਂ ਕੋਲ ਲਾਸਟ ਉਹਨਾਂ ਦੇ ਕੋਲ ਵੈਪਨ ਹੁੰਦਾ, ਉਹ ਨਾਲ ਕੈਰੀ ਜਿਹੜਾ ਕਰ ਕਰਾ ਲੈਂਦੇ। ਅਦਰਵਾਈਜ਼ ਇਹ ਨੌ ਐਮ ਐਮ ਦਾ ਜਿਹੜਾ ਲਾਇਸੈਂਸ ਹੈ ਜਨਰਲ ਪਬਲਿਕ ਵਾਸਤੇ ਨਹੀਂ ਹੈ। ਤੇ ਇਹਨਾਂ ਦੇ ਕੋਲ ਜਿਹੜਾ ਨੌ ਐਮ ਐਮ ਦਾ ਹਥਿਆਰ ਕਿੱਥੋਂ ਆਇਆ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਦੂਜੀ ਜਿਹੜੀ ਗੱਲ ਹੈਗੀ ਹੈ, ਅਸੀਂ ਇੱਕ ਰੀ ਇਸ ਕੇਸ ਦੇ ਵਿੱਚ ਸਿੱਟ ਬਣਾਉਣ ਵਾਸਤੇ ਦਰਖਾਸਤ ਐਸਐਸਪੀ ਕਪੂਰਥਲਾ ਨੂੰ ਦਿੱਤੀ ਸੀ, ਜਿਹਦੇ ਵਿੱਚ ਉਹਨਾਂ ਨੇ ਇਹਨੂੰ ਕੈਜੂਅਲ ਵੇ ਦੇ ਵਿੱਚ ਲਿਆ ਔਰ ਦੁਬਾਰਾ ਜਿਹੜੀ ਦਰਖਾਸਤ ਹੈ ਸਾਡੀ ਉਹ ਸਿੱਟ ਨਾ ਬਣਾਉਂਦੇ ਹੋਏ ਡੀਐਸਪੀ ਜਿਹੜਾ ਸਿਟੀ ਹੈ ਫਗਵਾੜਾ ਉੱਤੇ ਭੇਜ ਦਿੱਤੀ ਗਈ ਹੈ। ਇਸ ਕੇਸ ਦੇ ਵਿੱਚ ਜਿਹੜਾ ਆਈਓ ਹੈ ਮੇਨ ਔਰ ਚੌਂਕੀ ਇੰਚਾਰਜ ਮਹਿ ਚਹੇੜੂ ਚੌਂਕੀ ਜਿਹੜਾ ਦਾ ਇੰਚਾਰਜ ਜਿਹੜਾ ਜਸਵੀਰ ਸਿੰਘ, ਸਾਡੇ ਉਹ ਤੇ ਐਲੀਗੇਸ਼ਨਸ ਨੇ।
ਝੇੜੂ ਝੇੜੂ।
ਅਸੀਂ ਸੀਰੀਅਸ ਐਲੀਗੇਸ਼ਨ ਆਪਣੀ ਐਪਲੀਕੇਸ਼ਨ ਦੇ ਵਿੱਚ ਲੈਵਲ ਕੀਤੇ ਆ ਕਿ ਉਹ ਬੰਦਾ ਬਾਇਸਡ ਹੈ ਔਰ ਉਲਟਾ ਸਾਡੇ ਕੋਲੋਂ ਨਿਹੰਗਾਂ ਦੇ ਫੇਵਰ ਦੇ ਵਿੱਚ ਜਿਹੜਾ ਹੈਗਾ ਬਿਆਨ ਲੈਣਾ ਚਾਹੁੰਦਾ, ਦਬਾਅ ਪਾ ਰਿਹਾ ਕਿ ਅਸੀਂ ਜਿਹੜਾ ਕੋਈ ਕਾਰਵਾਈ ਨਾ ਕਰਵਾਈਏ, ਨਾ ਹੀ ਉਹ ਜਿਹੜਾ ਹੈਗਾ ਕਾਰਵਾਈ ਹੋਣ ਦੇਣ ਦੇ ਰਿਹਾ। ਜਿਸ ਮਤਲਬ ਕਿ ਉਹਨੂੰ ਜਿਹੜਾ ਇਨਵੈਸਟੀਗੇਸ਼ਨ ਤੋਂ ਪਾਸੇ ਕੀਤਾ ਜਾਏ ਔਰ ਇਹਦੇ ਵਿੱਚ ਸਿੱਟ ਫਾਰਮ ਕਰਵਾ ਕੇ ਪ੍ਰੋਪਰ ਵੇ ਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਅੰਜਾਮ 'ਚ ਲਿਆਂਦੀ ਜਾਏ।